ਵੇਟ। ਲਿਆਓ। ਲਿਆਓ, ਲਿਆਓ।
ਸ਼੍ਰੀ ਗੌਰਵ ਤੂਰਾ, ਐਸਐਸਪੀ ਕਪੂਰਥਲਾ ਜੀ ਵੱਲੋਂ ਜੋ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸੀਆਈਏ ਸਟਾਫ ਕਪੂਰਥਲਾ ਵੱਲੋਂ 14 ਤਰੀਕ ਨੂੰ ਇੱਕ ਕੁਲਵਿੰਦਰ ਨਾਮ ਦਾ ਲੜਕਾ, ਜਿਹੜਾ ਬੂਟਾ ਪਿੰਡ ਦਾ ਸੀਗਾ, ਉਹਨੂੰ ਅਰੈਸਟ ਕੀਤਾ। ਉਹਦੇ ਕੋਲੋਂ ਪਹਿਲਾਂ 100 ਗ੍ਰਾਮ ਹੈਰੋਇਨ ਜਿਹੜੀ ਸੀਗੀ ਉਹ ਫੜੀ ਸੀਗੀ। ਉਸ ਤੋਂ ਬਾਅਦ ਤਫਤੀਸ਼ ਦੌਰਾਨ ਜਦੋਂ ਉਹ ਤੋਂ ਪੁੱਛਗਿੱਛ ਕੀਤੀ ਤੇ 400 ਗ੍ਰਾਮ ਜਿਹੜੀ ਹੈਰੋਇਨ ਆ ਸਾਨੂੰ ਹੋਰ ਬਰਾਮਦ ਹੋਈ ਉਹਦੇ ਤੋਂ। ਇਸ ਤਰ੍ਹਾਂ ਉਹਦੇ ਕੋਲੋਂ ਕੁੱਲ 500 ਗ੍ਰਾਮ ਹੈਰੋਇਨ ਜਿਹੜੀ ਹੈਗੀ ਆ ਉਹ ਅਸੀਂ ਬਰਾਮਦ ਕੀਤੀ ਹੈ ਸੀਆਈਏ ਕਪੂਰਥਲਾ ਵੱਲੋਂ, ਤੇ ਇਹਦਾ ਕੇਸ ਜਿਹੜਾ ਹੈਗਾ ਉਹ ਅਸੀਂ ਥਾਣੇ ਸਿਟੀ ਰਜਿਸਟਰ ਕੀਤਾ ਸੀਗਾ। ਇਸ ਤੋਂ ਇਲਾਵਾ ਇੱਕ ਲੜਕਾ ਰਾਹੁਲ ਹੈਗਾ ਜੋ ਮੰਗੇ ਰੋਡੇ ਦਾ ਹੈਗਾ, ਕਪੂਰਥਲਾ ਸਦਰ ਥਾਣੇ ਦਾ ਪੈਂਦਾ ਹੈ। ਇਹਨੂੰ ਅਸੀਂ ਅਰੈਸਟ ਕੀਤਾ ਸੀ ਕੱਲ੍ਹ ਔਰ ਇਹਦੇ ਪਾਸੋਂ ਵੀ 50 ਗ੍ਰਾਮ ਹੈਰੋਇਨ ਜਿਹੜੀ ਆ ਉਹ ਅਸੀਂ ਫੜੀ ਹੈ ਤੇ ਇਹਦੀ ਫਰਦਰ ਤਫਤੀਸ਼ ਅਸੀਂ ਕਰ ਰਹੇ ਹਾਂ ਵੀ ਇਹ ਕਿੱਥੋਂ ਲੈ ਕੇ ਆਏ ਆ ਔਰ ਕਿਹਨਾਂ ਨੂੰ ਇਹਨਾਂ ਨੇ ਸਪਲਾਈ ਕਰਨੀ ਸੀਗੀ। ਇਹਦੇ ਵਿੱਚ ਵਰਣਨਯੋਗ ਹੈ ਕਿ ਪਹਿਲਾ ਜਿਹੜਾ ਕੁਲਵਿੰਦਰ ਹੈ ਬੂਟਾ ਪਿੰਡ ਵਾਲਾ, ਇਹਦੇ ਖਿਲਾਫ ਪਹਿਲਾਂ ਵੀ ਚਾਰ ਪਰਚੇ ਆਲਰੇਡੀ ਦਰਜ ਹੈਗੇ ਆ। ਦੋ ਐਨਡੀਪੀਐਸ ਐਕਟ ਦੇ ਹੈਗੇ ਆ ਤੇ ਇੱਕ ਐਕਸਾਈਜ਼ ਦਾ ਹੈਗਾ ਔਰ ਇੱਕ 306 ਦਾ ਪਰਚਾ ਦਰਜ ਹੈ। ਤੀਜੇ ਮਹੀਨੇ ਜਿਹੜਾ ਹੈਗਾ ਜੇਲ੍ਹ ਤੋਂ ਬਾਹਰ ਆਇਆ ਸੀਗਾ ਔਰ ਉਸ ਤੋਂ ਬਾਅਦ ਇਹਨੇ ਦੁਬਾਰਾ ਫਿਰ ਆਪਣਾ ਇਹ ਉਹ ਕੰਮ ਜਿਹੜਾ ਸ਼ੁਰੂ ਕਰਤਾ ਸੀਗਾ। ਇਹਨੂੰ ਸੀਆਈਏ ਦੀ ਟੀਮ, ਡੀਐਸਪੀ ਡੀ ਸਾਹਿਬ ਦੀ ਰਹਿਨੁਮਾਈ ਹੇਠ, ਇੰਸਪੈਕਟਰ ਸੀਆਈਏ, ਇਹਨਾਂ ਨੇ ਕਾਫੀ ਦੇਰ ਤੋਂ ਇਹਦੇ ਖਿਲਾਫ ਟ੍ਰੈਪਿੰਗ ਕਰ ਰਹੇ ਸੀਗੇ ਔਰ ਖਰਬੂਜਾ ਮੰਡੀ ਤੋਂ ਇਹਨੂੰ ਅਰੈਸਟ ਕੀਤਾ 14 ਤਰੀਕ ਨੂੰ। ਇਹਦਾ ਰਿਮਾਂਡ ਜਿਹੜਾ ਹੈਗਾ 3 ਦਿਨ ਦਾ ਲਿਆ ਸੀ। ਇਹਦੀ ਫਰਦਰ ਤਫਤੀਸ਼ ਤੋਂ ਫਰਦਰ ਅਸੀਂ ਪੁੱਛਗਿੱਛ ਕਰ ਰਹੇ ਹਾਂ।
ਨਹੀਂ, ਇਹਦੇ ਪੁਰਾਣੀਆਂ ਗੱਡੀਆਂ ਦੀ ਵੇਚ ਖਰੀਦ ਦਾ ਕੰਮ ਇਹ ਕਰਦਾ ਆ, ਉਸੇ ਉਹਦੀ ਆੜ ਦੇ ਵਿੱਚ ਹੀ ਇਹ ਸਾਰਾ ਕੁਝ ਚੱਲਦਾ।
ਉਹਦੀ ਆੜ ਦੇ ਵਿੱਚ ਹੀ ਕਰਦਾ ਸੀ।
ਇਹ ਨਸ਼ਾ ਸਰ ਕਿੱਥੋਂ ਪਰਚੇਜ਼ ਕਰਦਾ?
ਇਹ ਕਰ ਰਹੇ ਹਾਂ, ਆਲਰੇਡੀ ਟੀਮਾਂ ਸਾਡੀਆਂ ਇੱਥੇ ਵਰਕ ਕਰ ਰਹੀਆਂ ਹੈਗੀਆਂ ਤੇ ਉੱਤੇ ਅਸੀਂ ਟਰੈਪ ਵਗੈਰਾ ਸਾਡਾ ਚੱਲ ਰਿਹਾ ਹੈ, ਕਿੱਥੋਂ ਲੈ ਕੇ ਆਇਆ ਸੀ ਜਾਂ ਕਿੱਥੇ ਇਹਨੇ ਸਪਲਾਈ ਕਰਨਾ ਸੀਗਾ, ਉਹ ਅਗਾਂਹ ਤਫਤੀਸ਼ ਦਾ ਵਿਸ਼ਾ ਹੈ।